ਮਰਹੂਮ ਗਾਇਕ ਸ਼ੁਭਦੀਪ ਸਿੰਘ Sidhu Moosewala ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ ਨੇ ਹੁਣ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਤਹਿਲਕਾ ਮਚਾ ਦਿੱਤਾ ਹੈ। ਉਹਨਾਂ ਨੇ ਡਟ ਕੇ ਹੁਣ ਸਰਕਾਰ ਦਾ ਵਿਰੋਧ ਕੀਤਾ ਹੈ। ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਆਪਣੀ ਭਾਵਨਾ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਜੋ ਭੁਲੱਥ ਤੋਂ ਐਮਐਲਏ ਕਾਂਗਰਸ ਦੇ ਸੁਖਪਾਲ ਸਿੰਘ Khaira ਨੇ, ਉਹਨਾਂ ਦੇ ਨਾਲ ਸਰਕਾਰ ਨਜਾਇਜ਼ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਸੁਖਪਾਲ ਸਿੰਘ Khaira ਇੱਕ ਦਲੇਰ ਨਿਡਰ ਲੀਡਰ ਨੇ, ਲੇਕਿਨ ਉਹਨਾਂ ਦੀ ਆਵਾਜ਼ ਨੂੰ ਦੱਬਣ ਵਾਸਤੇ ਕਿੱਥੇ ਪਹਿਲਾਂ 2015 ਦਾ 8-9 ਸਾਲ ਪੁਰਾਣਾ ਇੱਕ ਕੇਸ ਚੱਕਿਆ ਜਾਂਦਾ ਹੈ, ਡਰੱਗ ਰੈਕਟ 'ਚ ਉਹਨਾਂ ਦੀ ਸ਼ਮੂਲੀਅਤ ਦਿਖਾਈ ਜਾਂਦੀ ਹੈ ਅਤੇ ਫਿਰ ਉਹਨਾਂ ਨੂੰ ਅੰਦਰ ਕੀਤਾ ਜਾਂਦਾ ਹੈ। ਇਸ ਤੋਂ ਪਹਿਲਾਂ ਕਿ ਉਸ ਕੇਸ ਵਿੱਚੋਂ ਜ਼ਮਾਨਤ ਲੈ ਕੇ ਬਾਹਰ ਆਂਦੇ, ਇੱਕ ਮੁੜ ਦੁਬਾਰਾ 195 ਏ 506 ਦੀ ਆਈਪੀਸੀ ਅਧੀਨ ਇੱਕ ਰਣਜੀਤ ਕੌਰ ਔਰਤ ਵੱਲੋਂ ਪਰਚਾ ਦਰਜ ਕਰਵਾਇਆ ਜਾਂਦਾ ਤੇ ਫਿਰ ਉਸ ਕੇਸ ਦੇ ਵਿੱਚ ਵੀ ਗ੍ਰਿਫਤਾਰ ਹੀ ਰੱਖਿਆ ਜਾਂਦਾ। ਉਹਨਾਂ ਨੇ ਕਿਹਾ ਕਿ ਸਰਕਾਰ ਇਹ ਕੁਝ ਹੀ ਹਰਕਤਾਂ ਕਰ ਰਹੀ ਹੈ, ਜਦ ਕਿ ਜੋ ਸਰਕਾਰ ਦਾ ਕੰਮ ਸੀ ਕਿ ਜਿਸ ਨੇ ਸਿਕਿਉਰਿਟੀ ਲੀਕ ਵਾਲੀ ਸਾਰੀ ਲਿਸਟ ਕੱਢੀ ਸੀ, ਜਿਸ ਕਰਕੇ ਮੇਰਾ ਬੇਟਾ ਸ਼ੁਭਦੀਪ ਸਿੰਘ Sidhu Moosewala ਗੋਲੀਆਂ ਦਾ ਸ਼ਿਕਾਰ ਹੋਇਆ, ਇਸ ਦੁਨੀਆ 'ਚ ਨਹੀਂ ਰਿਹਾ, ਉਹ ਲਿਸਟ ਜਿਹਨੇ ਜਾਰੀ ਕੀਤੀ ਹੈ, ਜਿਹਨੇ ਲੀਕ ਕੀਤੀ ਹੈ, ਉਹ ਤੇ ਕਾਰਵਾਈ ਨਹੀਂ ਹੋਈ। ਜਿਹੜੇ ਉਹਨਾਂ ਨੇ ਗੈਂਗਸਟਰਾਂ ਨੇ ਜਿਨ੍ਹਾਂ ਨੇ ਮਾਰਿਆ ਮੇਰੇ ਮੁੰਡੇ ਨੂੰ, ਉਹਨਾਂ ਨੂੰ ਸਭ ਨੂੰ ਫੜ ਕੇ ਹਜੇ ਤੱਕ ਫਾਂਸੀ ਨਹੀਂ ਲਾਈ ਗਈ। ਜਿਹੜੇ ਕੰਮ ਸਰਕਾਰ ਨੇ ਕਰਨੇ ਸੀ, ਉਹ ਤਾਂ ਉਹਨਾਂ ਕੋਲੋਂ ਕੀਤੇ ਨਹੀਂ ਗਏ, ਲੇਕਿਨ ਜੋ ਸੁਖਪਾਲ ਸਿੰਘ Khaira ਵਰਗੇ ਜਿਹੜੇ ਲੀਡਰ ਨੇ, ਐਮਐਲਏ ਨੇ, ਲੋਕਾਂ ਵੱਲੋਂ ਚੁਣੇ ਗਏ ਵਿਧਾਇਕ ਨੇ, ਉਹ ਜਦੋਂ ਆਵਾਜ਼ ਚੱਕਦੇ ਆ, ਸਰਕਾਰ ਦੀ ਕਮੀਆਂ ਨੂੰ ਜੱਗ ਜ਼ਾਹਰ ਕਰਦੇ ਆ, ਤਾਂ ਉਦੋਂ ਉਹਨਾਂ ਦੀ ਆਵਾਜ਼ ਨੂੰ ਦੱਬਣ ਵਾਸਤੇ ਇੱਕ ਨਹੀਂ, ਦੋ ਨਹੀਂ, ਕਿੰਨੇ ਹੀ ਅਨੇਕਾਂ ਡਰਾਵੇ ਦੇ ਕੇ ਝੂਠੇ ਪਰਚੇ ਪਾਏ ਜਾਂਦੇ ਆ। ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਡੈਮੋਕ੍ਰੇਸੀ ਦਾ ਇਹ ਘਾਣ ਹੈ, ਕਿਤੇ ਨਾ ਕਿਤੇ ਜਿਹੜੀ ਚੁਣੀ ਹੋਈ ਸਰਕਾਰ ਹੁੰਦੀ ਹੈ, ਜਦੋਂ ਉਹੀ ਇਸ ਤਰ੍ਹਾਂ ਆਪਣੇ ਲੋਕਾਂ ਨਾਲ ਕਰੇ, ਤਾਂ ਇਹਦੇ ਨਾਲੋਂ ਜ਼ਿਆਦਾ ਹੋਰ ਬੇਸ਼ਰਮੀ ਵਾਲੀ ਗੱਲ ਕਿਸੇ ਸਰਕਾਰੀ ਦਰਬਾਰੇ ਕਿਸੇ ਹੋਰ ਵਾਸਤੇ ਨਹੀਂ ਹੋ ਸਕਦੀ।